ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਸੁਲਤਾਨਪੁਰ ਲੋਧੀ ਦੇ ਜਿਹੜੇ ਏਰੀਏ ਹੜ੍ਹ ਪ੍ਰਭਾਵਿਤ ਹੈਗੇ ਆ, ਉਹਨਾਂ ਵਿੱਚ ਜਿਹੜੇ ਪਹੁੰਚੇ ਸੀਗੇ ਤੇ ਨਾਲ ਤਰਸੇਮ ਸਿੰਘ ਢਿੱਲੋਂ ਹੋਣੀ ਵੀ ਸਾਡੇ ਨਾਲ ਆ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਵੱਲੋਂ ਦੁਆਬਾ ਵੱਲੋਂ ਇਹ ਜਿਹੜੀ ਦਵਾਈ ਦੀਆਂ ਸੇਵਾਵਾਂ ਜਿਹੜੀਆਂ ਉਹ ਲਗਾਤਾਰ ਕਰਦੇ ਪਏ ਆ, ਕਿਉਂਕਿ ਜਿੱਥੇ ਵੀ ਬੰਨ੍ਹ ਚੱਲਦੇ ਹੈਗੇ ਆ, ਬੰਨ੍ਹ ਮਜ਼ਬੂਤ ਕਰਨ ਦੇ ਕੰਮ ਚੱਲਦੇ ਪਏ, ਉੱਥੇ ਜਿਹੜੀ ਲੇਬਰ ਹੈਗੀ ਆ ਜਾਂ ਸੰਗਤ ਸੇਵਾ ਕਰਦੀ ਆ, ਉਹਨਾਂ ਦੀਆਂ ਲੋੜਾਂ ਦੇ ਮੁਤਾਬਕ ਜਿਹੜੀ ਆ ਦਵਾਈ ਦੀ ਸੇਵਾ ਵੀ ਚੱਲਦੀ ਪਈ। ਉਹਦੇ ਨਾਲ ਨਾਲ ਜਿਹੜੇ ਇਹ ਹੜ੍ਹ ਪ੍ਰਭਾਵਿਤ ਏਰੀਆ, ਉੱਥੇ ਹੁਣ ਮੌਜੂਦਾ ਸਥਿਤੀ ਕੀ ਆ, ਆਪਾਂ ਉਹ ਵੀ ਨਾਲ ਨਾਲ ਦੇਖਦੇ ਪਏ ਆ। ਇਹ ਨੌਜਵਾਨ ਸਾਡੇ ਨਾਲ ਇਸ ਵੇਲੇ ਮੌਜੂਦ ਹੈਗਾ ਆ, ਜਿਹੜਾ ਕਿ ਇਸ ਏਰੀਏ ਦਾ ਜਿਹੜਾ ਹੈਗਾ, ਆਪਾਂ ਪੁੱਛਦੇ ਹਾਂ ਵੀ ਇਹ ਕਿਹੜਾ ਏਰੀਆ ਪੈਂਦਾ ਆ ਤੇ ਇੱਥੇ ਕਿੰਨਾ ਕੁ ਨੁਕਸਾਨ ਹੋਇਆ। ਹਾਂਜੀ ਜਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਕਿਹੜਾ ਏਰੀਆ ਪੈਂਦਾ ਹੈ ਤੇ ਇੱਥੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਜੀ ਤੁਹਾਡੇ ਸਾਹਮਣੇ ਹੀ ਆ, ਸਾਰੇ ਝੋਨੇ ਝੂਨੇ ਮਰ ਗਏ। ਇੱਧਰ ਵੀ ਲਾਏ ਸੀ, 10 ਕਿੱਲੇ ਸਾਡੇ ਹੀ ਆ। ਅੱਛਾ। ਇਹ ਵੀ ਮਰ ਗਿਆ ਨਾਲ ਹੀ, ਅੱਛਾ, ਪਾਣੀ ਦਾ ਕਰਕੇ।
ਅੱਛਾ। ਹਾਂਜੀ। ਇਹ ਉਹਦਾ ਏਰੀਆ ਹੈ ਕਿਹੜਾ ਪੈਂਦਾ ਇਹ?
ਇਹ ਸਰਦੁੱਲਾਪੁਰ ਜੀ ਪੈਂਦਾ ਵਾ।
ਅੱਛਾ।
ਹਾਂਜੀ, ਤੇ ਸੁਲਤਾਨਪੁਰ ਲੋਧੀ ਦੇ ਨਾਲ ਹੀ ਆ।
ਓਕੇ।
ਹਾਂਜੀ।
ਤੇ ਇੱਥੇ ਹੁਣ ਜਿੱਦਾਂ ਜਿਹੜੇ ਬੰਨ੍ਹ ਬੰਨ੍ਹਣ ਦਾ ਕੰਮ ਇੱਧਰਲੀ ਸਾਈਡ ਮੂਹਰੇ ਚੱਲਦਾ ਪਿਆ, ਕਿੱਥੇ ਕਿੱਥੇ ਕੰਮ ਚੱਲਦਾ ਪਿਆ ਵਾ?
ਇੱਥੇ ਵੀ ਅੱਗੇ ਵੀ ਚੱਲਣ ਡਿਆ ਵਾ ਤੇ ਸਭਰਾਵੀਂ ਵੀ ਚੱਲਣ ਡਿਆ ਵਾ ਨਾਲ ਹੀ।
ਅੱਛਾ।
ਹਾਂਜੀ।
ਇਹ ਟੁੱਟਾ ਇੱਥੋਂ ਬੰਨ੍ਹ?
ਹਾਂਜੀ, ਇਹ ਟੁੱਟ ਗਿਆ ਸੀ। ਉਹ ਅਲੀ ਕੋਲੋਂ ਟੁੱਟਾ ਵਾ, ਅਲੀ ਕੋਲੋਂ।
ਅਲੀ ਵਾਲਾ ਤੋਂ ਨਾ।
ਹਾਂਜੀ।
ਇੱਥੋਂ ਕਿੰਨੀ ਵਾਟ ਹੈ?
ਇੱਥੋਂ ਥੋੜ੍ਹੀ ਹੋਣੀ ਆ, 3-4 ਕਿਲੋਮੀਟਰ ਹੀ ਹੋਣਾ।
ਜੇ ਆਪਾਂ ਇੱਥੇ ਨੁਕਸਾਨ ਦੀ ਗੱਲ ਕਰੀਏ, ਜਿਹੜੇ ਪਿੰਡ ਹੈਗੇ, ਪਿੰਡਾਂ ਵਿੱਚ ਵੀ ਕੋਈ ਨੁਕਸਾਨ ਹੋਇਆ?
ਹਾਂਜੀ, ਇੱਧਰ ਹੋਇਆ ਜੀ, ਇੱਧਰ 16 ਪਿੰਡ ਡੁੱਬ ਗਏ।
16 ਪਿੰਡ ਡੁੱਬੇ ਹੈਗੇ ਆ। ਤੇ ਜਿੱਦਾਂ ਹੁਣ ਆਹ ਇੱਥੋਂ ਸ਼ੁਰੂਆਤ ਆਪਾਂ ਦੇ ਦੇ, ਕਿਉਂਕਿ ਇੱਥੋਂ ਪਾਲਾ ਏਰੀਆ ਦਾ ਬਿਲਕੁਲ ਜਿਹੜਾ ਠੀਕ ਹੈਗਾ ਆ।
ਹਾਂਜੀ।
ਇੱਥੋਂ ਲੈ ਕੇ ਜਿਹੜੀ ਇਸ ਏਰੀਆ ਦੀ ਟੋਟਲ ਖੇਤੀ ਦਾ ਕਿੰਨਾ ਕੁ ਨੁਕਸਾਨ ਹੈ?
ਇਹ ਸਾਰੇ ਇੱਧਰ ਨੂੰ ਮਰ ਗਏ ਝੋਨੇ ਸਾਰੇ, ਇੱਧਰ ਵੀ ਤੇ ਇੱਧਰ ਵੀ ਸਾਰੇ ਮਰ ਗਏ ਆ।
ਅੱਛਾ।
ਹਾਂਜੀ।
ਤੇ ਇਹ ਹੁਣ ਜਿੱਦਾਂ ਹੁਣ ਪਾਣੀ ਦਾ ਬੰਨ੍ਹ ਵੀ ਚੱਲ ਪਿਆ, ਤੇ ਕਿੰਨੇ ਕੁ ਦਿਨ ਲੱਗਦੇ ਆ ਵੀ ਹੋਰ ਜਿੱਦਾਂ ਪਾਣੀ ਘਟ ਜਾਊਗਾ ਜਾਂ ਬੰਨ੍ਹ ਲੱਗ ਜਾਊਗਾ?
ਪਾਣੀ ਹਜੇ ਚੜ੍ਹੀ ਜਾਂਦਾ ਜੀ।
ਅੱਛਾ, ਚੜ੍ਹਦਾ ਹਜੇ।
ਹਾਂਜੀ, ਹਜੇ ਚੜ੍ਹੀ ਜਾਂਦਾ।
ਤੇ ਕਿੰਨੇ ਕੁ ਦਿਨ ਹੋ ਸਕਦੇ ਆ ਵੀ ਜਿਹੜੇ ਲੱਗਣ ਹਜੇ, ਮਹੀਨਾ, 15 ਦਿਨ ਕਿ?
ਹਾਂਜੀ, 1.5-2 ਮਹੀਨੇ ਤਾਂ ਹਜੇ ਲੱਗ ਹੀ ਜਾਣੇ।
ਅੱਛਾ।
ਹਾਂਜੀ, ਕਣਕਾਂ ਦਾ ਵੀ ਨਹੀਂ ਕੋਈ ਪਤਾ ਵੀ ਕਣਕਾਂ ਬੀਜੀਆਂ ਜਾਊਗੀਆਂ ਕਿ ਨਹੀਂ ਬੀਜੀਆਂ ਜਾਊਗੀਆਂ।
ਤੇ ਜਿੱਦਾਂ ਹੁਣ ਆਹ ਪਾਣੀ ਵਿੱਚ ਆਪਾਂ ਦੇਖਦੇ ਹਾਂ, ਰੇਤ ਜਿਹੜਾ ਚੜ੍ਹ ਗਿਆ ਹੈਗਾ ਆ, ਹਾਂਜੀ। ਇਹ ਕੱਢਣ ਦੇ ਵੀ ਕਿੰਨਾ ਕੁ ਸਮਾਂ ਲੱਗੂਗਾ?
ਇਹਨੂੰ ਜੇ ਪਾਣੀ ਲੱਥੂਗਾ ਤਾਂ ਫੇਰ ਹੀ ਆ ਜੀ, ਨਿਕਲਣੀ ਇਹ ਤਾਂ।
ਸਰਕਾਰ ਵੱਲੋਂ ਜਿਹੜੀ ਸਹਾਇਤਾ ਸੂਤਾ ਕੋਈ ਦਿੱਤੀ ਗਈ ਹੈ ਹਜੇ ਤੱਕ, ਉਹਦੇ ਤੋਂ ਜਿੱਦਾਂ ਤੁਸੀਂ ਇੱਥੇ ਲੋਕਲ ਹੈਗੇ ਆ, ਕੋਈ ਮਿਲੀ ਸਹਾਇਤਾ ਕੋਈ ਸਰਕਾਰ ਵੱਲੋਂ? ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ?
ਹਾਂਜੀ।
ਮੰਗ ਕੀ ਹੈ ਏਰੀਏ ਦੀ? ਕਿਉਂਕਿ ਚਲੋ ਇੱਕ ਤਾਂ ਪਾਣੀ ਦਾ ਨੁਕਸਾਨ ਹੈ, ਘਰਾਂ ਘੁਰਾਂ ਦਾ ਕਿੰਨਾ ਕੁ ਨੁਕਸਾਨ ਨੁਕਸੂਨ ਹੋਇਆ ਹੈ?
ਘਰਾਂ ਦਾ ਇੱਧਰ ਹੀ ਆ ਜੀ ਹੋਇਆ, ਬਾਗਪੁਰ ਜੀ। ਅੱਛਾ। ਕਈਆਂ ਦੇ ਢਾਹ ਠੂਹ ਗਏ ਆ ਤੇ ਕਈਆਂ ਨੂੰ ਢਾਹ ਲੱਗੀ ਹੋਈ ਆ।
ਠੀਕ ਹੈ।
ਹਾਂਜੀ।
ਸੋ ਇਹ ਇੱਥੇ ਦੇ ਲੋਕਲ ਨੌਜਵਾਨ ਆ, ਜਿਹਨਾਂ ਨੇ ਦੱਸਿਆ ਕਿ ਜਿਹੜੇ ਇੱਥੋਂ ਦਾ ਪਾਲਾ ਏਰੀਆ ਹੈਗਾ, ਉੱਥੋਂ ਤਾਂ ਸ਼ੁਰੂਆਤ ਨਹੀਂ ਹੈ, ਪਰ ਜਿਹੜਾ ਇਹ ਬਿਆਸ ਦੇ ਬਿਲਕੁਲ ਕੰਢੇ ਤੇ ਇਸ ਵੇਲੇ ਖੜੇ ਹੈਗੇ ਆ, ਆਹ ਜਿਹੜੀਆਂ ਜ਼ਮੀਨਾਂ ਬਿਲਕੁਲ ਬਹੁਤ ਵੱਡੀ ਮਾਰ ਜਿਹੜੀ ਆ ਇੱਥੇ ਫਸਲਾਂ ਨੂੰ ਪੈ ਚੁੱਕੀ ਹੈਗੀ ਆ। ਫਸਲਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ, ਰੇਤ ਦੇ ਵੱਡੇ ਵੱਡੇ ਢੇਰ ਜਿਹੜੇ ਆ ਉਹ ਦੀਂਹਦੇ ਪਏ ਆ, ਜਾਂ ਪਾਣੀ ਦੀ ਸਪੀਡ ਦੇਖੀਏ ਤਾਂ ਇੱਥੋਂ ਬਹੁਤ ਤੇਜ਼ ਜਿਹੜਾ ਵਹਾਅ ਪਾਣੀ ਦਾ ਅੱਜ ਵੀ ਜਿਹੜਾ ਉਹ ਚੱਲਦਾ ਪਿਆ ਹੈਗਾ ਆ। ਅੰਦਾਜ਼ਨ ਆ ਵੀ ਜਿਹੜਾ ਹਜੇ ਤੱਕ ਜਿਹੜਾ ਪਾਣੀ ਦੇ ਜਿਹੜੇ ਬੰਨ੍ਹ ਨੂੰ ਮਜ਼ਬੂਤ ਜਿਹੜੇ ਕਰਦੇ ਜਾਂ ਬੰਨ੍ਹ ਬੰਨ੍ਹਣ ਦੇ ਜਿਹੜੇ ਕੰਮ ਹੈਗੇ ਆ, ਉਹ ਲਗਾਤਾਰ ਜਿਹੜੇ ਚੱਲਦੇ ਪਏ ਹੈਗੇ ਆ। ਤੇ ਇਹ ਜਿਹੜਾ ਕੰਮ ਹੈਗਾ ਆ, ਹਜੇ 15-20 ਜਾਂ ਮਹੀਨਾ ਜਿਹੜਾ ਡੇਢ ਮਹੀਨਾ ਤੱਕ ਹੋਰ ਲਗਾਤਾਰ ਇਸੇ ਤਰ੍ਹਾਂ ਜਿਹੜੇ ਚੱਲਦੇ ਰਹਿਣੇ ਆ।
ਤੇ ਜਦ ਤੱਕ ਇਹ ਨਹੀਂ ਪੂਰਾ ਹੁੰਦਾ, ਉਦੋਂ ਤੱਕ ਜਿਹੜੇ ਰਾਹਤ ਦਾ ਬਚਾਓ ਕਾਰਜ ਆ, ਉਹਨਾਂ ਦੀ ਪੂਰੀ ਤਰ੍ਹਾਂ ਨਾਲ ਜੇ ਆਪਾਂ ਕਹਿ ਸਕਦੇ ਹਾਂ, ਉਹ ਖਤਮ ਨਹੀਂ ਹੋਣਗੇ। ਤੇ ਇਸ ਤਰ੍ਹਾਂ ਸਰਕਾਰ ਦਾ ਜਿਹੜਾ ਰਵੱਈਆ ਹੈਗਾ ਆ ਜਾਂ ਸਰਕਾਰ ਦਾ ਯੋਗਦਾਨ ਆ ਜਾਂ ਸਰਕਾਰ ਵੱਲੋਂ ਸਹਾਇਤਾ ਆ, ਉਹ ਹਜੇ ਤੱਕ ਤਾਂ ਨਾਮਾਤਰ ਹੈਗੀ ਆ। ਤੇ ਜਿਵੇਂ ਜਿਵੇਂ ਇਹ ਪਾਣੀ ਘਟੂਗਾ ਤੇ ਜਿਹੜਾ ਆਉਣ ਵਾਲੇ ਸਮੇਂ ਵਿੱਚ ਦੇਖਾਂਗੇ ਕਿ ਆਮ ਸੰਗਤਾਂ ਵੱਲੋਂ ਤਾਂ ਜਿਹੜਾ ਸਹਿਯੋਗ ਦਿੱਤਾ ਜਾ ਰਿਹਾ ਵੀ ਸਰਕਾਰ ਦੇ ਜਿਹੜੇ ਐਲਾਨ ਹੈਗੇ ਆ, ਉਹ ਕਿੰਨੇ ਕੁ ਜ਼ਮੀਨੀ ਪੱਧਰ ਤੇ ਪਹੁੰਚਦੇ ਆ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।